ਸਪੈਸ਼ਲ ਸੈਸ਼ਨ ਵਾਲਾ ਡਰਾਮਾ ਕਦੋਂ ਬੰਦ ਹੋਊਗਾ? ਕੀ ਸਪੈਸ਼ਲ ਸੈਸ਼ਨ 'ਚ ਕੀਤਾ ਵੀ ਤੁਸੀਂ? ਕੀ ਪਾਣੀ ਵੇਲੇ ਕੀਤਾ ਸੀ ਉਦੋਂ? ਕਿਉਂ ਨਹੀਂ ਮੰਗੀ ਸੀ ਇਨਕੁਆਇਰੀ ਡੈਮਾਂ ਦੀ? ਹੁਣ ਫੇਰ ਚੰਦ ਚਾੜਤਾ। ਕੀ ਮਤਲਬ ਹੈ ਇਹਦਾ? ਤੁਸੀਂ ਨਿੱਤ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਹੋ ਉਹਨਾਂ ਨਾਲ, ਸੈਂਟਰ ਵਾਲਿਆਂ ਨਾਲ। ਤੁਸੀਂ ਮਿਲ ਕੇ ਇਲੈਕਸ਼ਨ ਜਿੱਤੀ ਹੈ ਉੱਥੋਂ ਦੀ, ਲੁਧਿਆਣੇ ਵਾਲੀ ਉਦੋਂ ਆ ਜਿਹੜੇ ਮੰਤਰੀ ਬਣਾਏ ਨੇ, ਲੈਂਡ ਪੂਲਿੰਗ ਪਾਲਿਸੀ ਤੁਸੀਂ ਦੋਨੇ ਸਹਿਮਤ ਸੀਗੇ। ਇਹ ਰਲ ਮਿਲ ਕੇ ਚੀਜ਼ਾਂ ਹੋਈਆਂ, ਮੈਂ 20 ਗਿਣਾ ਸਕਦਾ ਹੋਰ। ਤੇ ਜੇ ਵਾਕਈ ਕੁਝ ਕਰਨਾ ਤਾਂ ਲਾਓ ਧਰਨਾ ਜਾ ਕੇ, ਕਰੋ ਲਾਮਬੰਦੀ ਸਟੇਟਾਂ ਦੀ। ਕਿਸੇ ਸਟੇਟ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਤੁਸੀਂ? ਕੋਈ ਅਜਿਹਾ ਐਕਸ਼ਨ ਲੈਣ ਦੀ ਪਲਾਨ ਬਣਾਇਆ ਜਿਹਦੇ ਨਾਲ ਵਾਕਈ ਉਹਨਾਂ ਦੇ ਉੱਤੇ ਕੋਈ ਦਬਾਅ ਪਵੇ? ਨਥਿੰਗ। ਔਰ ਗੱਲਾਂ ਕੀ ਕਰ ਰਹੇ ਹੋ? ਭੁੱਚੋ ਮੰਡੀ ਕੀ ਹੋਊਗਾ ਇਹ ਸੈਂਟਰ ਦੱਸੂਗਾ। ਤੇ ਜਨਾਬ, ਐਜੂਕੇਸ਼ਨ ਪਾਲਿਸੀ ਤੁਸੀਂ ਲਾਗੂ ਕੀਤੀ ਹੈ ਕਿ ਭੁੱਚੋ ਮੰਡੀ ਪੜ੍ਹਾਇਆ ਕੀ ਜਾਊਗਾ ਇਹ ਸੈਂਟਰ ਡਿਸਾਈਡ ਕਰੂਗਾ? ਤੇ ਜੇ ਨਹੀਂ ਤਾਂ ਤੁਸੀਂ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕਿਵੇਂ ਕਰਤੀ? ਦੱਸੂਗੇ ਇਹਦੇ ਬਾਰੇ? ਰਲੇ ਮਿਲੇ ਹੋ ਤੁਸੀਂ। ਔਰ ਰਹੀ ਕਾਂਗਰਸ ਵਾਲਿਆਂ ਦੀ ਗੱਲ, ਨੋ ਡਾਊਟ ਇਹ ਸਰਦਾਰ ਮਨਮੋਹਨ ਸਿੰਘ ਦੀ ਜਦੋਂ ਪ੍ਰਧਾਨ ਮੰਤਰੀ ਸੀ ਉਦੋਂ ਆਈ ਸੀ, ਬਟ ਮੈਨੂੰ ਦੱਸੂਗੇ ਰਾਣਾ ਗੁਰਜੀਤ ਜੀ ਦੀ ਪਾਰਟਨਰਸ਼ਿਪ ਕਿਹਦੇ ਨਾਲ ਹੈ? ਰੁਚਰਾ ਫਰਮ ਵਾਲਿਆਂ ਨਾਲ, ਜਿਹੜੇ ਬੀਜੇਪੀ ਦੀ ਹੈ, ਹਿਮਾਚਲ ਵਾਲੀ, ਜਿਨ੍ਹਾਂ ਨੇ ਰਲ ਕੇ ਪੇਪਰ ਮਿਲ ਲਾਉਣੀ ਸੀ। ਕੌਣ ਹੈ ਪਾਰਟਨਰ? ਉਹ ਚ ਨਹੀਂ ਗਏ? ਕਿਹਨੇ ਉਹਦੀ ਰਜਿਸਟਰੀ ਕਰਵਾਈ ਸੀ? ਚੰਨੀ ਜੀ ਨੇ। ਤੇ ਸੰਰਕਸ਼ਣ ਕਿਹਦੇ ਚ ਹੋ ਰਿਹਾ ਸੀ? ਝਾੜੂ ਦੇ। ਤੇ ਦੋਨੇ ਜਣੇ ਰਲ ਕੇ ਕਿਹਨੂੰ ਮਾੜਾ ਕਹਿ ਰਹੇ? ਬੀਜੇਪੀ ਨੂੰ, ਜਦ ਕਿ ਇੱਥੇ ਰਲੇ ਮਿਲੇ ਨੇ ਦੋਨੇ, ਤਿੰਨੇ, ਬਲਕਿ ਚਾਰੇ। ਨਿਸ਼ਾਨਦੇਹੀ ਚੰਦੂਮਾਜਰਾ ਸਾਹਿਬ ਨੇ ਕਰਾਈ ਸੀ ਉਸ ਜ਼ਮੀਨ ਦੀ। ਇਹ ਕੀ ਹੋ ਰਿਹਾ ਹੈ? ਡਰਾਮਾ ਕਰ ਰਹੇ ਹੋ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਅੰਦਰੋਂ ਮਿਲੇ ਗਿਲੇ ਹੋ ਤੁਸੀਂ ਸਾਰੇ ਦੇ ਸਾਰੇ, ਔਰ ਵੇਸਟੇਜ ਆਫ ਟਾਈਮ ਕਰਦੇ ਹੋ ਇੱਥੇ ਖੜ ਕੇ। ਔਰ ਇੱਕ ਹੋਰ ਗੱਲ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਫਿਰ ਨਹੀਂ ਬੋਲਣ ਦਿੱਤਾ ਗਿਆ। ਇਹ ਟੋਟਲ ਅਨਡੈਮੋਕ੍ਰੈਟਿਕ ਹੈ, ਟੋਟਲ ਅਨਡੈਮੋਕ੍ਰੈਟਿਕ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਤੁਹਾਨੂੰ ਉਹਨਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਉਹਦਾ ਜਵਾਬ ਦਿਓ ਲੌਜੀਕਲੀ। ਔਰ ਕਾਂਗਰਸ ਨੂੰ ਵੀ, ਚਲੋ thank God ਅੱਜ ਕੁਝ ਬਾਈਕਾਟ ਕਰਨ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਉਸ ਤੋਂ ਬਾਅਦ ਫਿਰ ਬਹਿ ਗਏ, ਮੈਂ ਵੇਖਿਆ ਨਹੀਂ ਇਹਨਾਂ ਦਾ ਪੂਰਾ। ਪਰ ਬੰਦਿਓ ਰੱਬ ਦਿਓ, ਇੰਨੇ ਸਾਲ ਹੋ ਗਏ ਐ, ਜੇ ਉਹਨਾਂ ਨੂੰ ਨਹੀਂ ਬੋਲਣ ਦੇ ਰਹੇ, ਤੁਸੀਂ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਪਾ ਕੇ ਭੇਜਦੇ ਹੋ, ਕਹੋ ਪਹਿਲਾ ਬੁਲਾਰਾ ਸਾਡਾ ਉਹ ਹੋਣਗੇ, ਕਿਉਂ ਨਹੀਂ ਬੋਲਣ ਦੇ ਰਹੇ ਉਹ ਵੀ? ਤੁਸੀਂ ਪਾਰਟੀ ਤੁਹਾਡੀ ਆਪੋਜੀਸ਼ਨ 'ਚ ਹੈ, ਕਿਉਂ ਨਹੀਂ ਸਟੈਂਡ ਲੈਂਦੇ ਉਹਦੇ ਲਈ? ਨਾ, ਸਿਰਫ ਡਰਾਮਾ ਕਰਨਾ ਹੈ। ਇੱਕ ਹੋਰ ਗੱਲ ਅਗਲੀ ਜੋ ਕਰਨੀ ਸੀ, ਖੈਰ ਇਹਨਾਂ ਨੇ ਜੋ ਵੇਸਟੇਜ ਆਫ ਟਾਈਮ ਕੀਤਾ ਹੀ ਹੈ, ਮੈਂ ਉਹਦੇ ਤੇ ਵੇਸਟੇਜ ਆਫ ਟਾਈਮ ਕਿਉਂ ਕਰਾਂ।
ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਬੈਠੇ ਹੋਏ ਨੇ ਟਾਵਰ ਤੇ, 15 ਮਹੀਨੇ ਹੋ ਗਏ। 6 ਬਾਈ 2 ਦੀ ਜਗ੍ਹਾ ਹੈ, ਜ਼ਰਾ ਸੋਫੇ ਤੇ ਬੈਠ ਕੇ ਵੇਖਿਓ ਜੀ, ਉਨੀ ਕੁ ਜਗ੍ਹਾ 'ਚ ਕਿੰਨਾ ਔਖਾ ਹੈ ਬੈਠਣਾ, ਪਰ ਉਹ ਬੈਠੇ ਹੋਏ ਨੇ ਸਿਰਫ ਇਸ ਲਈ ਕਿ ਬੇਅਦਬੀ ਦਾ ਕਾਨੂੰਨ ਬਣ ਸਕੇ। ਔਰ ਸਪੈਸ਼ਲ ਸੈਸ਼ਨ, ਫਿਰ ਇੱਕ ਸਪੈਸ਼ਲ ਸੈਸ਼ਨ ਹੋਇਆ ਸੀ ਔਰ ਪਹਿਲੀ ਵਾਰੀ ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕੋਈ ਬਿੱਲ 6 ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਦਿੱਤਾ ਗਿਆ, ਜਦ ਕਿ ਉਹਨਾਂ ਦੀ ਹਫ਼ਤੇ ਬਾਅਦ ਇੱਕ ਮੀਟਿੰਗ ਹੁੰਦੀ ਸੀ, ਸ਼ਾਇਦ ਉਹ ਵੀ ਨਹੀਂ ਹੋਈ ਹੋਊਗੀ ਕਈ ਵਾਰੀ ਤਾਂ। ਔਰ ਕਿੰਨੀਆਂ ਬੇਅਦਬੀਆਂ ਇਸ ਦੌਰਾਨ ਹੋ ਗਈਆਂ, ਉਹ ਨਾ ਹੋਣ, ਕੀ ਤੁਸੀਂ ਇਹਦੀ ਕਾਹਲੀ ਨਹੀਂ ਕਰ ਸਕਦੇ ਸੀ? ਤੁਸੀਂ ਜਿਹੜੀ ਇੱਕ ਮੀਟਿੰਗ ਲੈਂਦੀ ਸੀ ਸਟੈਂਡਿੰਗ ਕਮੇਟੀ, ਉਹ ਤਿੰਨ ਲੈ ਲੈਂਦੀ। ਉਹਨਾਂ ਨੂੰ ਸਪੈਸ਼ਲ ਅਲਾਉਂਸ ਵੀ ਮਿਲਦਾ ਹੈ, ਤਨਖਾਹ ਵੀ ਮਿਲਦੀ ਹੈ ਐਮਐਲਏ ਦੀ, ਕਿਉਂ ਨਹੀਂ ਕੀਤਾ ਉਹਨਾਂ ਨੇ? ਪਰ ਚਲੋ, ਹੋ ਗਿਆ ਜੋ ਹੋਣਾ ਸੀ। 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇੱਕ ਵਹੀਰ ਕੱਢੀ ਜਾ ਰਹੀ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਵਹੀਰ ਮੀਨ ਯਾਤਰਾ ਆਲਸੋ ਕਹਿ ਸਕਦੇ ਹੋ। ਸਮਾਣੇ ਤੋਂ ਸ਼ੁਰੂ ਹੋਣੀ ਹੈ, ਦਰਬਾਰ ਸਾਹਿਬ ਤੱਕ ਜਾਣੀ ਹੈ। 15 ਤਰੀਕ ਨੂੰ ਕਿਉਂ ਚੁਣਿਆ ਗਿਆ? ਕਿਉਂਕਿ 15 ਤਰੀਕ ਨੂੰ ਸਟੈਂਡਿੰਗ ਕਮੇਟੀ ਦੇ 6 ਮਹੀਨੇ ਪੂਰੇ ਹੋ ਜਾਣੇ ਹੈ। ਇਹ ਵਹੀਰ ਇਸ ਲਈ ਹੈ ਕਿ ਇਹਨਾਂ ਨੂੰ, ਸਰਕਾਰ ਵਾਲਿਆਂ ਨੂੰ ਦੱਸ ਸਕਣ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਦੇ ਹੱਕ ਵਿੱਚ ਸਾਰੇ ਸਮੁਦਾਇ ਨੇ, ਸਾਰੇ ਧਰਮ ਨੇ, ਸਾਰੇ ਪੰਜਾਬ ਦੇ ਲੋਕ ਨੇ ਔਰ ਉਹ ਕਾਨੂੰਨ ਬਣਨਾ ਚਾਹੀਦਾ ਹੈ। ਕਿਸੇ ਨੂੰ ਵੀ ਉਹਦੇ ਤੇ ਇਤਰਾਜ਼ ਹੈ ਕਿਸੇ ਵੀ ਗੱਲ ਦਾ, ਗਵਰਨਮੈਂਟ ਦਾ ਪ੍ਰਪੋਜ਼ਡ ਬਿੱਲ ਸਾਰਿਆਂ ਦੇ ਸਾਹਮਣੇ ਪਿਆ ਹੋਇਆ ਕਦੋਂ ਦਾ, ਉਹਦੇ ਵਿੱਚ ਤੁਹਾਨੂੰ ਕੋਈ ਵੀ ਨੁਕਤਾ ਲੱਗਦਾ ਹੈ ਗਲਤ ਹੈ, ਤੁਸੀਂ ਉਹਦੀ ਕਰੈਕਸ਼ਨ ਭੇਜ ਸਕਦੇ ਹੋ। ਸਾਰਾ ਕੁਝ ਉਹ 'ਚ ਡਿਟੇਲ ਲਿਖਿਆ ਹੋਇਆ ਹੈ। ਪਰ ਕੱਲੀਆਂ ਬਿਨਾਂ ਪੜ੍ਹਿਆਂ ਆਰਟੀਕਲ ਲਿਖਣ ਵਾਲੇ ਇਹ ਵਿਰੋਧੀ ਨੇ, ਉਹ ਚਾਹੁੰਦੇ ਨੇ ਕਿ ਇਹ ਚੀਜ਼ਾਂ ਹੁੰਦੀਆਂ ਰਹਿਣ ਔਰ ਪੰਜਾਬ ਦੇ ਸਮਾਜ 'ਚ ਇੱਕ ਟੈਨਸ਼ਨ ਕ੍ਰੀਏਟ ਹੋਵੇ। ਔਰ ਜਿਹੜੀ ਜਗ੍ਹਾ ਖਾਲਸੇ ਦਾ ਜਨਮ ਹੋਇਆ ਹੈ, ਜੇ ਉਸ ਜਗ੍ਹਾ ਬੇਅਦਬੀ ਹੋ ਰਹੀ ਹੈ ਤਾਂ ਇਹਦਾ ਮਤਲਬ ਉਹਦੇ ਤੇ ਕੋਈ ਸਖਤ ਐਕਸ਼ਨ ਲੈਣ ਦੀ ਲੋੜ ਹੈ। ਲੋਕ ਜੋ ਲੈਣਗੇ, ਫਿਰ ਤੁਸੀਂ ਕਹੋਗੇ ਦੇਖੋ ਜੀ ਮੌਬ ਲਿੰਚਿੰਗ ਹੋ ਗਈ। ਕੀ ਗਵਰਨਮੈਂਟ ਕਾਨੂੰਨ ਨਹੀਂ ਬਣਾਊਗੀ? ਬਾਕੀ ਸਟੇਟਾਂ ਨਹੀਂ ਬਣਾ ਰਹੀਆਂ ਜਿਹੜਾ ਮਾਮਲਾ ਉਹਨਾਂ ਲਈ ਸੈਂਸਿਟਿਵ ਹੁੰਦਾ ਹੈ? ਸੋ ਇਹਨੂੰ ਬਣਾ ਦਿਓ। ਜੇ ਆਹ ਪੈਰਾਮੀਟਰ ਸਹੀ ਨਹੀਂ ਗੇ, ਇਹ ਦਰਿਆ 'ਚ ਨਹੀਂ ਪੈਣਾ ਚਾਹੀਦਾ। ਕਿਉਂਕਿ ਪੈਰਾਮੀਟਰ ਸਹੀ ਕਿਉਂ ਨਹੀਂ? ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ ਹੈ। ਇਹ ਖੇਤੀ ਲਈ ਯੂਜ਼ ਹੋਵੇ, ਖੇਤੀ ਲਈ। ਇਹ ਪਤਾ ਕਿਵੇਂ? ਬੁੱਢੇ ਨਾਲੇ ਦਾ ਪਾਣੀ ਦੀ ਗੱਲ ਕਰ ਰਹੇ ਹੈ, ਜਿਹਦੇ ਵਿੱਚ ਕੈਮੀਕਲ ਹੁੰਦਾ, ਜਿਹਦੇ ਨਾਲ ਕੈਂਸਰ ਹੁੰਦਾ, ਕਾਲਾ ਪੀਲੀਆ ਹੁੰਦਾ, ਸਰੋਸਿਸ ਹੁੰਦਾ, ਅਨੇਕਾਂ ਬਿਮਾਰੀਆਂ ਹੁੰਦੀਆਂ। ਮੈਂ ਉੱਥੋਂ ਦੇ ਵਲੀਪੁਰ ਦੇ ਲੋਕਾਂ ਨੂੰ ਪੁੱਛਿਆ, ਜਿੱਥੇ ਜਾ ਕੇ ਬੁੱਢਾ ਨਾਲਾ ਵਿੱਚ ਪੈਂਦਾ ਹੈ ਸਤਲੁਜ ਦੇ। ਉਹ ਆਂਹਦੇ ਜੀ ਇੱਥੇ ਪਾਣੀ ਭਰ ਗਏ, ਫਲੱਡ ਆ ਗਿਆ ਸੀ ਪਿਛਲੀ ਵਾਰੀ ਵੀ, ਉਦੋਂ ਪਹਿਲਾਂ 23 ਦੇ ਵਿੱਚ ਵੀ। ਉਹ ਆਂਹਦੇ ਉਹ ਉਛਲ ਕੇ ਪਾਣੀ ਸਾਡੇ ਖੇਤਾਂ 'ਚ ਵੜ ਗਏ, ਸਾਡੀ ਫਸਲ ਬਰਬਾਦ ਹੋ ਗਈ ਔਰ ਅਗਲੇ ਸਾਲ ਦੀ ਫਸਲ ਉਹਦੇ ਵਿੱਚ ਵੀ ਪ੍ਰੋਬਲਮ ਹੋਈ। ਐਡਾ ਗਿਆ ਗੁਜ਼ਰਿਆ ਪਾਣੀ ਹੈ ਜਿਹਦੇ ਨਾਲ ਕੈਂਸਰ ਹੋ ਰਿਹਾ, ਜਿਹਦੇ ਨਾਲ ਕੁਝ ਹੋ ਰਿਹਾ। ਹੁਣ ਮੈਨੂੰ ਦੱਸੋ, ਇਹ ਮਿਸਟਰ ਸੀਚੇਵਾਲ ਕਹਿ ਰਹੇ ਨੇ ਕਿ ਇਹ ਖੇਤੀ ਲਈ ਵਰਤਿਆ ਜਾਵੇ, ਵਾਹ ਬੰਦਿਆ ਰੱਬ ਦਿਆ, ਜਿਹੜੀ ਖੇਤੀਬਾੜੀ ਦੇ ਸਾਰੇ, ਚਾਹੇ ਉਹ ਕਣਕ ਹੋਵੇ, ਝੋਨਾ ਹੋਵੇ, ਦੁਨੀਆ ਨੇ ਖਾਣੀ ਹੈ, ਤੇ ਜਿਹੜੀ ਇੱਥੋਂ ਪੰਜਾਬ ਦੇ ਲੋਕਾਂ ਦਾ, ਕਿਉਂਕਿ ਜ਼ਿਆਦਾਤਰ ਦਾ ਧੰਦਾ ਖੇਤੀ ਹੈ, ਉਹਨਾਂ ਦਾ ਢਿੱਡ ਭਰਨਾ ਹੈ ਜਿਹਨੇ, ਉੱਥੇ ਵਰਤ ਕੇ ਬਰਬਾਦ ਕਰ ਦਿਓ ਫਸਲ ਨੂੰ। ਇਹ ਤੁਸੀਂ ਬੁੱਢੇ ਨਾਲੇ ਦਾ ਹੱਲ ਦੱਸ ਰਹੇ ਹੋ ਜਾਂ ਡਾਈਂਗ ਨੂੰ ਬਚਾਉਣ ਦਾ ਤਰੀਕਾ ਦੱਸ ਰਹੇ ਹੋ? ਇਹ ਡਾਈਂਗ ਨੂੰ ਬਚਾ ਰਹੇ ਨੇ, ਬਾਕੀ ਜਿਹੜੇ ਗੌਰਮੈਂਟ ਵਾਲੇ ਬੈਠੇ ਨੇ ਉਹ ਪ੍ਰਦੂਸ਼ਣ ਬੋਰਡ ਨੂੰ ਬਚਾ ਰਹੇ ਨੇ, ਕਿਉਂਕਿ ਕਾਫੀ ਲੈਣਾ ਦੇਣਾ ਮਾਮਲਾ ਹੈ। ਤਾਂ ਪੰਜਾਬ ਦੇ ਲੋਕਾਂ ਦੀ ਕੌਣ ਸੋਚੂਗਾ? ਇਹ ਖੇਤਾਂ ਲਈ ਨਹੀਂ ਦਿੱਤਾ ਜਾ ਸਕਦਾ, ਇਹਨੂੰ ਇੱਕ ਉਹ ਆਪ ਦਾ ਇਸਤੇਮਾਲ ਕਰੋ। ਇਹ ਗੱਲ ਹਾਈ ਕੋਰਟ ਨੇ ਵੀ ਕਹੀ ਔਰ ਮੰਨੀ। 11 ਦੇ ਵਿੱਚ ਦੀ ਮੈਂ ਗੱਲ ਕਰ ਰਿਹਾ, 10 ਜਾਂ 11 ਦੀ। ਔਰ
ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਕੀ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਅਸੀਂ ਮਨਰੇਗਾ ਦੀ ਜੰਗ ਜਿੱਤ ਲਈ? ਕਿਉਂਕਿ ਜਿਸ ਤਰੀਕੇ ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਉਹਨਾਂ ਦਾ ਤਾਂ ਮਕਸਦ ਬੜਾ ਸਾਫ਼ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਤਿਹਾਸ ਸਿਰਜਤਾ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਮਨਰੇਗਾ ਦਾ ਜਿਹੜਾ ਕੇਂਦਰ ਸਰਕਾਰ ਤਬਦੀਲੀ ਲਿਆ ਰਹੀ ਹੈ ਉਹਦਾ ਵਿਰੋਧ ਕਰਕੇ। ਔਰ ਇਹੀ ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੀ ਸੱਤਾ ਕੁਝ ਐਸੇ ਲੋਕਾਂ ਦੇ ਹੱਥ ਦੇ ਵਿੱਚ ਆ ਗਈ ਹੈ ਜਿਹੜੇ ਸਿਰਫ ਤੇ ਸਿਰਫ ਇੱਕ ਮਸ਼ਹੂਰੀ ਦੀ ਦੁਕਾਨ ਚਲਾ ਰਹੇ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਮਨਰੇਗਾ ਦਾ ਵਿਰੋਧ ਕਿੱਥੇ ਕਰਨਾ ਸੀ? ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਜਿੱਥੇ ਤੁਹਾਡੇ ਮੈਂਬਰ ਪਾਰਲੀਮੈਂਟ ਨੇ, ਜਿੱਥੇ ਤੁਹਾਡੇ ਰਾਜ ਸਭਾ ਦੇ ਮੈਂਬਰ ਨੇ, ਲੋਕ ਸਭਾ ਦੇ ਮੈਂਬਰ ਨੇ, ਉੱਥੇ ਤਾਂ ਤੁਹਾਡੇ ਸਾਰੇ ਮੈਂਬਰ ਵਿਅਸਤ ਨੇ, ਕੋਈ ਕਿਸੇ ਸਰਕਾਰੀ ਧਿਰ ਦੇ ਮੰਤਰੀ ਦੇ ਨਾਲ ਫੋਟੋ ਖਿਚਾ ਰਿਹਾ ਹੈ ਤੇ ਉਰੇ ਵਿਸ਼ੇਸ਼ ਇਜਲਾਸ ਬੁਲਾ ਕੇ ਤੁਸੀਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰ ਰਹੇ ਹੋ। ਕਿੰਨੇ ਵਿਸ਼ੇਸ਼ ਇਜਲਾਸ 2022 ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬੁਲਾਏ ਨੇ, ਚਾਹੇ ਫਲੱਡਸ ਨੂੰ ਲੈ ਕੇ ਹੋਵੇ, ਚਾਹੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਹੋਵੇ। ਹੁਣੀ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਜਿੱਥੇ ਪੰਜਾਬ ਨੂੰ ਤਾਂ ਕੁਝ ਨਹੀਂ ਮਿਲਿਆ। ਹਾਂ, ਦਿੱਲੀ ਦੇ ਠੇਕੇਦਾਰਾਂ ਨੇ 40-45 ਕਰੋੜ ਉੱਥੇ ਬਣਾਇਆ ਕਿਉਂਕਿ ਟੈਂਟ, ਕੁਰਸੀਆਂ ਸਭ ਦਿੱਲੀ ਤੋਂ ਹੈ। ਔਰ ਇੱਕ ਇੱਕ ਕਰਕੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਤਾਂ ਸਾਰੇ ਹੱਕ ਸਰੈਂਡਰ ਕਰਤੇ, ਚਾਹੇ ਬੀਐਸਐਫ 50 ਕਿਲੋਮੀਟਰ ਅੰਦਰ ਆਉਣੀ ਹੋਵੇ, ਸਿਡਕੋ ਚ ਨੁਮਾਇੰਦਗੀ ਖਤਮ, ਬੀਬੀਐਮਬੀ ਚ ਖਤਮ, ਚੰਡੀਗੜ੍ਹ ਚ ਵੱਖਰੀ ਹਰਿਆਣਾ ਨੂੰ ਜ਼ਮੀਨ ਦੇਣ ਦੀ ਗੱਲ ਚੱਲੀ ਹੋਵੇ, ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਡਾਕਾ ਵੱਜਿਆ ਹੋਵੇ, ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਜੀ ਵਿਸ਼ੇਸ਼ ਸੈਸ਼ਨ ਦੀ ਜਿਹੜੀ ਰਾਜਨੀਤੀ ਖੇਡ ਰਹੇ ਹਾਂ ਤੇ ਉੱਥੇ ਅਸੀਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੇ। ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਹਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਮੰਤਰੀ, ਇਹਨਾਂ ਦੇ ਬੁਲਾਰੇ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਜੋ ਸ਼ਿਵਰਾਜ ਚੌਹਾਨ ਸਾਹਿਬ ਨੇ ਵੱਡੇ ਇਲਜ਼ਾਮ ਪੰਜਾਬ ਦੀ ਸਰਕਾਰ ਤੇ ਲਾਏ ਨੇ ਕਿ ਪੰਜਾਬ ਦੇ ਵਿੱਚ ਮਨਰੇਗਾ ਦਾ ਘੁਟਾਲਾ ਹੋਇਆ। ਪਹਿਲਾਂ ਐਕਸਾਈਜ਼ ਦਾ ਘੁਟਾਲਾ, ਹੁਣ ਮਨਰੇਗਾ ਦਾ ਘੁਟਾਲਾ। ਇਹਦੇ ਬਾਰੇ ਪੰਜਾਬ ਦੀ ਸਰਕਾਰ ਚੁੱਪ ਹੈ। ਤਾਂ ਦਿਖਾ ਤਾਂ ਅਸੀਂ ਐ ਰਹੇ ਹਾਂ ਕਿ ਜੀ ਵਿਸ਼ੇਸ਼ ਇਜਲਾਸ ਬੁਲਾ ਕੇ ਤਾਂ ਪਤਾ ਨਹੀਂ ਅਸੀਂ ਕਿਹੜੀ ਜੰਗ ਜਿੱਤ ਲਈ, ਜਦ ਕਿ ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਪੰਜਾਬ ਦੀ ਵਿਧਾਨ ਸਭਾ ਕੋਲੇ ਕੋਈ ਪਾਵਰ ਹੈ ਕਿ ਜੋ ਕਾਨੂੰਨ ਦੇਸ਼ ਦੇ ਰਾਸ਼ਟਰਪਤੀ ਨੇ ਪਾਸ ਕਰਤਾ, ਤੁਸੀਂ ਉਹਦੇ 'ਚ ਕੋਈ ਤਬਦੀਲੀ ਕਰ ਸਕੋ? ਲੜਾਈ ਲੜਨੀ ਹੈ ਦਿੱਲੀ ਜਾ ਕੇ। ਦਿੱਲੀ ਆਮ ਆਦਮੀ ਪਾਰਟੀ ਜਾਂਦੀ ਨਹੀਂ ਕਿਉਂਕਿ ਘੁਟਾਲੇ ਮਨਰੇਗਾ ਦੇ ਵਿੱਚ ਨੇ ਔਰ ਇਸੇ ਗੱਲ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਜਿੱਥੇ ਲੜਾਈ ਲੜਨੀ ਚਾਹੀਦੀ ਹੈ, ਉੱਥੇ ਅਸੀਂ ਲੜਾਈ ਲੜ ਨਹੀਂ ਪਾ ਰਹੇ, ਉੱਥੇ ਅਸੀਂ ਘਿਓ ਖਿਚੜੀ ਹੋ ਕੇ ਖੇਡ ਰਹੇ ਹਾਂ। ਸੋ ਮੇਰੀ ਆਮ ਆਦਮੀ ਪਾਰਟੀ ਨੂੰ, ਇਹਨਾਂ ਦੇ ਬੁਲਾਰਿਆਂ ਨੂੰ ਬੇਨਤੀ ਹੈ ਕਿ ਪੰਜਾਬ ਦਾ ਨੁਕਸਾਨ ਕਰਕੇ ਇਹ ਦਿਖਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਕਿ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ। ਪੰਜਾਬ ਨੂੰ ਬਰਬਾਦੀ ਵੱਲ ਧੱਕਿਆ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਹਾਂ, ਅੱਜ ਅਸੀਂ ਵਿਧਾਨ ਸਭਾ 'ਚ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਬਾਰੇ ਬੋਲ ਰਹੇ ਹਾਂ, ਠੀਕ ਹੈ, ਡਾਕਟਰ ਸੁੱਖੀ ਵੀ ਤੁਹਾਡੇ ਨੇ, ਆਲੀ ਸਾਹਿਬ ਵੀ ਤੁਹਾਡੇ ਨੇ। ਉਹ ਤਾਂ ਦਾਖੇ ਦੀ ਇਲੈਕਸ਼ਨ ਨੇ ਸਪਸ਼ਟ ਕਰਤਾ ਕਿ ਕਿਵੇਂ ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਉੱਥੇ ਆਲੀ ਸਾਹਿਬ ਦੇ ਬੰਦੇ ਜਿੱਤੇ। ਸੋ ਇਹ ਕੋਈ ਬਾਹਲਾ ਲੰਬਾ ਚੌੜਾ ਵਿਸ਼ਾ ਨਹੀਂ, ਇਹ ਸਾਰਿਆਂ ਦੇ ਸਾਹਮਣੇ ਹੈ, ਸੱਚਾਈ ਸਾਰਿਆਂ ਦੇ ਸਾਹਮਣੇ। ਪਰ ਸਵਾਲ ਇਹ ਖੜਾ ਹੁੰਦਾ ਕਿ ਕੀ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਡਰਾਮਿਆਂ ਦੀ ਸਿਆਸਤ ਕਰਕੇ ਪੰਜਾਬ ਦਾ ਸਮਾਂ ਬਰਬਾਦ ਕਰ ਰਹੀ ਹੈ? ਕਿਉਂਕਿ ਹੱਕ ਪੰਜਾਬ ਦਾ ਇੱਕ ਵੀ ਬਚਾਉਣ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਕਾਮ ਰਹੇ ਨੇ। ਸੋ ਇਹ ਵਿਸ਼ੇਸ਼ ਇਜਲਾਸ ਦੀ ਜਿਹੜੀ ਰਾਜਨੀਤੀ ਹੈ, ਇਹ ਵਿਸ਼ੇਸ਼ ਇਜਲਾਸ ਦੀ ਰਾਜਨੀਤੀ 'ਚ ਸਿਰਫ ਪੰਜਾਬੀਆਂ ਦਾ ਪੈਸਾ ਤੇ ਸਮਾਂ ਮੁੱਖ ਮੰਤਰੀ ਸਾਹਿਬ ਤੁਸੀਂ ਬਰਬਾਦ ਕਰ ਰਹੇ ਹੋ, ਪੰਜਾਬ ਨੂੰ ਇਹ 'ਚੋਂ ਮਿਲਿਆ ਕੱਖ ਵੀ।